ਜੀ ਉਹਨਾਂ ਨਾਲ ਮਿਲੇ ਜੀ ਤੇ ਹੋਰ ਮੇਰੇ
ਰਜਿੰਦਰ ਕੁਮਾਰ ਜੀ।
ਮਿੱਤਰਗਣ ਉਹਨਾਂ ਦੇ ਨਾਲ ਵਪਾਰ ਮੰਡਲ ਤੋਂ, ਐਸੋਸੀਏਸ਼ਨ ਤੋਂ ਆਏ ਆ।
ਮਸਲਾ ਜੀ, ਸਾਡੇ ਕੋਲ ਜਸਕਰਨ ਸਿੰਘ ਆੜ੍ਹਤ ਆਉਂਦਾ ਸੀ ਮਲਕਾਣੇ ਤੋਂ।
ਧੰਨਵਾਦ ਕਰਦਾ।
ਪਿਛਲੇ 5 ਕੁ ਮਹੀਨੇ ਪਹਿਲਾਂ ਲਗਭਗ ਉਹਨਾਂ ਦੀ ਐਕਸੀਡੈਂਟ ਮੌਤ ਹੋ ਗਈ। ਉਹ ਮੌਤ ਹੋਣ ਤੋਂ ਬਾਅਦ ਉਹਨਾਂ ਦੀ ਬੇਟੀ ਕੈਨੇਡਾ ਤੋਂ ਆਈ।
ਗੱਲਾਂ ਸਾਂਝੀਆਂ ਕਰਨੀਆਂ।
ਆਪਾਂ ਉਹਨਾਂ ਦੇ ਭੋਗ ਵਾਸਤੇ ਵੀ ਉਹਨਾਂ ਦੇ ਖਾਤੇ ਪੈਸੇ ਭੇਜੇ ਸੀ। ਉਸ ਤੋਂ ਬਾਅਦ ਉਹਨੂੰ ਪਤਾ ਨਹੀਂ ਕੀ ਲੱਗਿਆ, ਉਹਨੇ ਚੱਕ ਕੇ ਜਿਹੜੀ 10 ਕਿੱਲੇ ਫਸਲ ਵੀ ਬਾਹਰ ਵੇਚਤੀ। ਔਰ ਅਸੀਂ ਹਿਸਾਬ ਕਰਕੇ ਜੋ ਪੈਸੇ ਮੰਗੇ, ਉਹ ਮੁੱਕਰ ਗਈ। ਉਹ ਉਲਟਾ ਸਾਡੇ ਗਲ ਪੈ ਗਈ ਵੀ ਤੁਹਾਡੇ ਤੋਂ ਪੈਸੇ ਲੈਣੇ ਆ, ਅਸੀਂ ਜਥੇਬੰਦੀਆਂ ਲਿਆ ਕੇ ਤੁਹਾਡੇ ਬਾਹਰ ਧਰਨੇ ਲਾਵਾਂਗੇ, ਤੁਹਾਨੂੰ ਬਦਨਾਮ ਕਰਾਂਗੇ। ਪਿਛਲੇ 8 ਮਾਰਚ ਨੂੰ ਧਰਨਾ ਲਾ ਕੇ ਉਹਨੇ ਸਾਨੂੰ ਬਦਨਾਮ ਕੀਤਾ। ਉਹ 19 ਤਰੀਕ ਤੋਂ ਧਰਨਾ ਲਾ ਕੇ ਬੈਠੀ ਹੋਈ ਹੈ। ਸਾਡੇ ਪੈਸੇ ਦੇਣ ਤੋਂ ਛੱਡੋ, ਮੁੱਕਰ ਰਹੀ ਹੈ, ਉਹ ਉੱਤੋਂ ਦੀ ਹੋਰ ਮੰਗ ਰਹੀ ਹੈ। ਧਰਨਾ ਚੁਕਾਇਆ ਜਾਵੇ, ਸਾਡੇ ਪੈਸੇ ਦਵਾਏ।
ਕਿੰਨੇ ਪੈਸੇ ਲੈਣੇ ਉਹ?
ਧੱਕੇਸ਼ਾਹੀ।
ਉਸ ਚੀਜ਼ 'ਚ ਕੋਈ ਸੱਚਾਈ ਨਹੀਂ। ਦੋ ਤਿੰਨ ਵਾਰੀ ਪੰਚਾਇਤ ਵੀ ਬੈਠ ਚੁੱਕੀ ਹੈ। ਅਸੀਂ ਲਗਭਗ 15 ਲੱਖ ਲੈਣਾ ਹੈ। ਕੱਲ੍ਹ ਵੀ ਬੈਠੇ ਸੀ, ਉਹਨਾਂ ਦੀ ਜਥੇਬੰਦੀ ਨੂੰ ਪਤਾ ਲੱਗ ਗਿਆ ਵੀ ਕੁੜੀ ਦਾ ਹਿਸਾਬ ਗਲਤ ਹੈ। ਉਹ ਉੱਠ ਕੇ ਚਲੀਆਂ ਗਈਆਂ। ਉਹਨਾਂ ਨੇ ਬਹੁਤ ਬੇਸ਼ਰਮੀ ਮੰਨੀ, ਉੱਠ ਕੇ ਚਲੀਆਂ ਗਈਆਂ, ਪਰ ਕੁੜੀ ਫੇਰ ਵੀ ਜਾਣ ਨੂੰ ਤਿਆਰ ਨਹੀਂ। ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਵੀ ਧਰਨਾ ਚੁਕਾਇਆ ਜਾਵੇ, ਸਾਡੇ ਪੈਸੇ ਦਵਾਏ ਜਾਣ।
ਪ੍ਰਸ਼ਾਸਨ ਕੋਈ ਮਦਦ ਨਹੀਂ ਕਰਦਾ, ਕੋਈ ਹੱਲ ਨਹੀਂ ਕਰ ਰਿਹਾ ਪ੍ਰਸ਼ਾਸਨ?
ਨਹੀਂ ਜੀ, ਅਸੀਂ
ਸਰਕਾਰ ਤੇ ਪ੍ਰਸ਼ਾਸਨ ਨੂੰ ਹੱਲ ਕਰਨਾ।
ਪ੍ਰਸ਼ਾਸਨ ਲੱਗਿਆ ਪਿਆ, ਅਸੀਂ ਐਪਲੀਕੇਸ਼ਨ ਦੇ ਚੁੱਕੇ ਹਾਂ। ਅਸੀਂ ਪਹਿਲਾਂ 7 ਤਰੀਕ ਨੂੰ ਰਾਮੇ ਐਪਲੀਕੇਸ਼ਨ ਦਿੱਤੀ ਸੀ, ਫਿਰ ਅਸੀਂ ਪਰਸੋਂ ਵੀ ਦੇ ਕੇ ਆਏ ਹਾਂ, ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਵੀ ਹੈ, ਡੀਐਸਪੀ ਸਾਹਿਬ ਕੋਲੇ।
ਤੁਹਾਨੂੰ ਲੱਗਦਾ ਇਹ ਮਾਹੌਲ ਜਿਵੇਂ ਖਰਾਬ ਹੋ ਰਿਹਾ ਮੰਡੀ ਦਾ ਤੁਹਾਡੇ ਬਾਰੇ, ਹੁਣ ਤੁਸੀਂ ਮੰਡੀ ਬੰਦ ਕਰ ਦਿੱਤੀ ਹੈ, ਸਾਰਾ ਜ਼ਿੰਮੇਵਾਰ ਕੀ
ਸਾਰੇ ਮੰਡੀ ਨੂੰ ਸਭ ਤੋਂ ਪਹਿਲਾਂ ਵੈਸੇ
ਅਸੀਂ ਤਾਂ ਜੀ 8-7 ਦਿਨ ਮੰਡੀ ਬੰਦ ਕੀਤੀ, ਜਦੋਂ ਕੋਈ ਮਸਲਾ ਹੀ ਹੱਲ ਸਾਡੇ ਬਾਹਰ ਚੋਂ ਤਾਂ
ਤਾਂ ਸਭ ਤੋਂ ਪਹਿਲਾਂ ਮੈਨੂੰ ਇਸ ਗੱਲ ਦਾ ਕਿ ਅੱਜ ਸਾਰੀ ਮੰਡੀ ਇਕੱਠੀ ਹੋਈ ਹੈ ਤੇ ਸਾਰੀ ਮੰਡੀ ਦੇ ਇਹੀ ਬੇਨਤੀ ਕਰਦੇ ਹਾਂ ਕਿ ਕਿਸੇ ਦਾ ਵੀ ਕੋਈ ਵੀ ਰੌਲਾ ਹੈ
ਜਦੋਂ ਰਿਜ਼ਲਟ ਐਂਡ ਤੇ ਪਹੁੰਚ ਗਏ ਸਾਡੇ ਕੋਲ।
ਕਰਦੇ ਹੋ ਤੇ ਅਗਲਾ ਐਕਸ਼ਨ ਕੀ?
ਸਾਡੇ ਬਾਹਰ ਚੋਂ ਧਰਨਾ ਚੁਕਾਇਆ ਜਾਵੇ।
ਪੈਸੇ ਦਵਾਏ ਆ।
ਤੇ ਸਾਡੇ ਨਾਲ ਕੋਈ
ਕੁਮਾਰ ਜੀ ਨਾਲ ਇਹ ਬਹੁਤ ਮਾੜੀ
ਜਗਦੀਸ਼ ਰਾਏ ਮਿੱਤਲ, ਸਾਬਕਾ ਪ੍ਰਧਾਨ ਵਪਾਰ ਮੰਡਲ ਰਾਮਾ ਜੀ।
ਸਾਰੇ ਹੀ ਕਰਦੇ ਆ, ਸਾਰੇ ਹੀ ਦਿੰਦੇ ਆ, ਲੈਣ ਦੇਣ ਦੇਖੋ ਚੱਲਦਾ ਹੀ ਰਹਿਣਾ ਹੈ।
ਮਸਲਾ ਪੈ ਗਈ ਕਿਉਂ?
ਤੇ ਚੱਲਣਾ ਹੀ ਚਾਹੀਦਾ ਹੈ। ਲੇਕਿਨ ਇੱਕ ਬੰਦੇ ਨੇ ਉਹਦੇ ਤੇ ਆਪਾਂ ਇਹ ਡਰਾਵਾ
ਮਸਲਾ ਤਾਂ ਇਹੀ ਹੈ ਜੀ ਵੀ ਮਤਲਬ ਕਿ ਜਿਹੜੇ ਕਿਸਾਨ ਯੂਨੀਅਨ ਵਾਲੇ ਹੈ, ਇਹਨਾਂ ਦਾ ਨਗਰ ਪੰਚਾਇਤ ਮਲਕਾਣੇ ਚ ਵੀ ਫੈਸਲਾ ਹੋਇਆ ਹੈ ਵੀ ਜਿਹੜੀਆਂ ਕਲਮਾਂ ਆੜ੍ਹਤੀਏ ਦੀਆਂ ਸਹੀ ਹੈ ਤੇ ਦੇਣੀਆਂ ਚਾਹੀਦੀਆਂ।
ਉਸ ਤੇ ਇਹੀ ਹੁੰਦੀ ਹੈ ਪੰਚਾਇਤ ਹੈ, ਉਹ ਮਸਲਾ ਰੱਖ ਚਲੋ ਜੇ ਉਹ ਪੰਚਾਇਤ
ਪਰ ਜਿਹੜਾ ਉਹ ਪਰਿਵਾਰ ਹੈ ਜੀ, ਉਹ ਦੇਣਾ ਨਹੀਂ ਚਾਹੁੰਦਾ ਗੱਲ ਇਹ।
ਕੋਰਟ
ਉਲਟਾ ਕਹਿੰਦਾ ਵੀ ਮੈਂ ਪੈਸੇ ਲੈਣੇ ਆ।
ਜਾਣਾ ਚਾਹੀਦਾ ਹੈ।
ਤੇ ਜਿਹੜੇ ਉਹਨਾਂ ਨੇ ਪੈਸੇ ਲੈਣੇ ਆ, ਉਹਦਾ ਕੋਈ ਹਿਸਾਬ ਦੇਣ ਨੂੰ ਤਿਆਰ ਨਹੀਂ।
ਧਰਨਾ ਦੇਣਾ ਬਹੁਤ ਮਾੜੀ ਗੱਲ ਹੈ।
ਇੱਕ ਰਿਟਾਇਰ ਫੌਜੀ ਸੀ, ਜਿਹਦੀ ਡੈਥ ਹੋਈ ਹੈ।
ਜੋ ਵੀ ਵਪਾਰੀ ਭਰਾ ਹੈ,
ਇਹਨਾਂ ਨੇ ਆਪਦੇ ਫੌਜੀ ਵੀ ਸੱਦੇ ਸੀਗੇ, ਉਹ ਫੌਜੀਆਂ ਨੇ ਵੀ ਕੱਲ੍ਹ ਹਿਸਾਬ ਕਰ ਲਿਆ।
ਹੁੰਦਾ ਹੈ। ਦੁਕਾਨਦਾਰਾਂ ਦਾ ਕਾਰੋਬਾਰ
ਉਹਨਾਂ ਦੇ ਮੁਤਾਬਕ ਵੀ ਆੜ੍ਹਤੀਏ ਦੇ ਪੈਸੇ ਦੇਣੇ ਬਣਦੇ।
ਬਹੁਤ ਮਾੜੀ ਗੱਲ ਹੈ।
ਪਰ ਇਹਨਾਂ ਨੇ ਜਿਹੜਾ ਧਰਨਾ ਹੈ, ਉਹ ਆੜ੍ਹਤੀਏ ਦੀ ਦੁਕਾਨ ਦੇ ਮੂਹਰੇ ਲਾ ਰੱਖਿਆ ਹੈ, ਜੋ ਕਿ ਗੈਰ ਕਾਨੂੰਨੀ ਹੈ।
ਭਰਾ ਦਾ ਵੀ
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਧਰਨਾ ਉੱਥੋਂ ਚੁਕਾਇਆ ਜਾਵੇ, ਸਾਡੇ ਰੁਪਏ ਪਾਏ ਜਾਣ।
ਹੁਣ ਅੱਜ ਮੰਡੀ ਬੰਦ ਕੀਤੀ ਹੈ, ਅਗਲਾ ਐਕਸ਼ਨ ਕੀ ਰਹੂਗਾ?
ਜਿਹੜਾ ਮੰਡੀ ਬੰਦ ਹੈ ਜੀ, ਮੰਡੀ ਬੰਦ ਦੀ ਗੱਲ ਤਾਂ ਇਹ ਹੈ ਵੀ ਜਿੰਨੇ ਵੀ ਫਰੂਟ ਹੈ, ਸਬਜ਼ੀ ਹੈ, ਸਵੀਟ ਐਸੋਸੀਏਸ਼ਨ ਹੈ, ਜਿੰਨੀਆਂ ਵੀ ਐਸੋਸੀਏਸ਼ਨ ਹੈ, ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦਿੱਤਾ ਹੈ। ਕੋਈ ਆਏ ਨਹੀਂ ਵੀ ਅਸੀਂ ਮੰਡੀ ਦੀ ਕੱਲ੍ਹ ਦੇ ਦਿੱਤੀ ਤੇ ਅੱਜ ਬੰਦ ਹੋ ਗਈ। ਅਸੀਂ ਸਾਰਾ ਪ੍ਰਸ਼ਾਸਨ ਨੂੰ ਧਿਆਨ ਚ ਕਰਾ ਕੇ, ਰਾਏ ਲੈ ਕੇ, ਸਾਰਿਆਂ ਦੇ ਵਿਚਾਰ ਲੈ ਕੇ ਫੇਰ ਮੰਡੀ ਬੰਦ ਕੀਤੀ ਹੈ। ਇਹ 3-4 ਦਿਨ ਹੋ ਗਏ, 5 ਦਿਨ ਹੋ ਗਏ, ਮੰਡੀ ਇਹ ਮਸਲਾ
ਨਹੀਂ ਹੱਲ ਹੋਊਗਾ, ਆਪ ਗਾਂਹ ਕੀ ਕਰੋਗੇ?
ਗਾਂਹ ਕਰਾਂਗੇ, ਮੰਡੀ ਬੰਦ ਰਹੂਗੀ ਜੀ। ਜਿੰਨਾ ਮੰਡੀ ਹੈ ਬੰਦ ਰਹੂਗੀ। ਜੇ ਨਾ ਇਹ ਲੋਟ ਆਇਆ ਤਾਂ ਫਿਰ ਡਿਸਟ੍ਰਿਕਟ ਲੈਵਲ ਤੇ ਬੰਦ ਕਰਾਂਗੇ।
ਸਰਕਾਰ ਨੂੰ ਪ੍ਰਸ਼ਾਸਨ ਨੂੰ ਮਸਲਾ ਹੱਲ ਕਰਨਾ ਚਾਹੀਦਾ ਹੈ। ਮਾਹੌਲ ਖਰਾਬ ਹੋ ਰਿਹਾ ਪਹਿਲਾਂ।
ਬਿਲਕੁਲ ਕਰਨਾ ਚਾਹੀਦਾ, ਜਦੋਂ ਗੈਰ ਕਾਨੂੰਨੀ ਬੋਲਤਾ ਹੈ ਧਰਨਾ ਚੁਕਾਉਣਾ ਚਾਹੀਦਾ, ਸਰਕਾਰ ਦਾ ਹੱਕ ਬਣਦਾ ਹੈ। ਜਦੋਂ ਅਸੀਂ ਪਹਿਲਾਂ ਸਾਰੇ ਡਿਪਟੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਸਾਰੀਆਂ ਇਤਲਾਹਾਂ ਦਿੱਤੀਆਂ, ਜਦੋਂ ਐਸਐਚਓ ਨੂੰ ਇਤਲਾਹ ਦਿੱਤੀ, ਇਹਨਾਂ ਦਾ ਹੱਕ ਵੀ ਧਰਨਾ ਚੁਕਾਉਣ ਉੱਥੋਂ।
ਇਹ ਮੈਟਰ ਹੈ, ਮੇਰੇ ਡੈਡੀ ਫੌਜ ਤੋਂ ਰਿਟਾਇਰ ਨੇ, SBI ਦੇ ਵਿੱਚ ਕੰਮ ਕਰਦੇ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ ਸਤੰਬਰ ਦੇ ਵਿੱਚ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਮੈਂ ਆੜ੍ਹਤੀਏ ਨੂੰ ਕਿਹਾ ਕਿ ਚਲੋ ਮੈਂ ਬਾਹਰ ਜਾਣਾ ਹੈਗਾ, ਆੜ੍ਹਤੀਏ ਨਾਲ ਜੀ ਸਾਡਾ ਹਿਸਾਬ ਕਿਤਾਬ ਸੀ ਕਿ ਤੁਸੀਂ ਹਿਸਾਬ ਕਿਤਾਬ ਕਰ ਲਓ। ਮੈਂ ਉਹਨਾਂ ਨੂੰ ਇੱਕ ਮੰਥ ਲਈ ਕਹਿੰਦੀ ਰਹੀ ਕਿ ਹਿਸਾਬ ਕਿਤਾਬ ਕਰ ਲਓ, ਕਰ ਦਿਓ। ਡੇਲੀ ਬੇਸਿਸ ਤੇ ਮੈਂ ਉਹਨਾਂ ਨੂੰ ਕਾਲ ਕਰਦੀ ਰਹੀ, ਉਹ ਨਹੀਂ ਆਏ। ਅੱਜ ਅਸੀਂ ਯਾਤਰਾ ਤੇ ਚੱਲੇ ਹਾਂ, ਅੱਜ ਸਾਡੀ ਕੁੜੀ ਪਟਿਆਲੇ ਪੜ੍ਹਦੀ ਹੈ, ਉਹ ਬਿਮਾਰ ਆ, ਅੱਜ ਇਹ ਚੀਜ਼ ਆ, ਅੱਜ ਉਹ ਚੀਜ਼ ਆ, ਬਹਾਨੇ ਲਾਉਂਦੇ ਰਹੇ। ਫਿਰ ਉਸ ਤੋਂ ਬਾਅਦ ਸਾਡੇ ਇੱਕ ਮੈਂਬਰ ਹੈ, ਮੈਂ ਉਹਨਾਂ ਨੂੰ ਨੰਬਰ ਭੇਜਿਆ ਇਹਨਾਂ ਦਾ, ਉਹਨਾਂ ਨੂੰ ਕਾਲ ਕੀਤੀ ਕਿ ਇਹਨਾਂ ਨੂੰ ਕਹੋ ਸਾਡੇ ਨਾਲ ਹਿਸਾਬ ਕਿਤਾਬ ਕਰਨ। ਫਿਰ ਇਹ ਕਹਿੰਦੇ ਵੀ ਹਜੇ ਸਾਡੇ ਕੋਲ ਟਾਈਮ ਨਹੀਂਗਾ, ਸਰਕਾਰੀ ਛੁੱਟੀ ਹੈ, ਇਹ ਉਹ, ਅਸੀਂ ਬੈਂਕ ਤੋਂ ਸਟੇਟਮੈਂਟਾਂ ਕਢਾਉਣੀਆਂ ਨੇ। ਮੈਨੂੰ ਉਸ ਟਾਈਮ ਤੇ ਇਹ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਸਾਡੀ ਸਟੇਟਮੈਂਟ ਦੀ ਗੱਲ ਹੋ ਰਹੀ ਹੈਗੀ। ਫਿਰ 12 ਨਵੰਬਰ ਨੂੰ ਪਹਿਲੀ ਵਾਰ ਹਿਸਾਬ ਕਿਤਾਬ ਹੋਇਆ ਤੇ ਜਿਹੜੀ ਕਲਮ ਕੋਈ 12 ਨਵੰਬਰ ਨੂੰ ਪਹਿਲੀ ਵਾਰ ਹਿਸਾਬ ਕਿਤਾਬ ਹੋਇਆ, ਜਿਹੜੀ ਕੋਈ ਕਲਮ ਨਹੀਂ ਮਿਲਦੀ ਸੀਗੀ, ਮੈਂ ਇਹਨਾਂ ਨੂੰ ਕਹੀ ਕਿ ਮੈਨੂੰ ਇਹ ਕਲਮਾਂ, ਮੈਨੂੰ ਹਿਸਾਬ ਕਿਤਾਬ ਤੁਹਾਡਾ ਸਹੀ ਨਹੀਂ ਲੱਗਿਆਗਾ।
12 ਨਵੰਬਰ ਨੂੰ?
ਇਹਨਾਂ ਨੇ ਇਹ ਚੀਜ਼ ਕਹੀ, ਕੋਈ ਗੱਲ ਨਹੀਂ ਬੇਟਾ, ਤੁਸੀਂ ਆਹ ਸਾਡੀ ਲਿਖਤ ਆ, ਇਹਦੀ ਫੋਟੋ ਕਰ ਲਓ ਤੇ ਆਹ ਸਟੇਟਮੈਂਟ ਹੈਗੀ, ਇਹਦੀ ਫੋਟੋ ਕਰ ਲਓ, ਤੁਸੀਂ ਮੈਚ ਕਰ ਲਿਓ। ਅਸੀਂ ਸਟੇਟਮੈਂਟ ਤਾਂ ਹੀ ਕਢਵਾ ਕੇ ਲੈ ਕੇ ਆਏ ਕਿ ਤੁਹਾਨੂੰ ਗੱਲਾਂ ਕਲੀਅਰ ਹੋ ਜਾਣ। ਪਰ ਉਸ ਟਾਈਮ ਤੇ ਮੈਨੂੰ ਇਹ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਸਾਡੇ ਖਾਤੇ ਦੀ ਸਟੇਟਮੈਂਟ ਹੈਗੀ। ਉਸ ਤੋਂ ਬਾਅਦ 12 ਨਵੰਬਰ ਨੂੰ ਜਦੋਂ ਇਹ ਚੀਜ਼ ਦਾ ਹਿਸਾਬ ਹੋਇਆ, ਮੈਂ ਕਿਹਾ ਮੈਨੂੰ ਇਹ ਹਿਸਾਬ ਤੁਹਾਡਾ ਨਹੀਂ ਸਹੀ ਲੱਗਿਆਗਾ ਕਿ ਮੇਰੇ ਪੈਸੇ ਬਣਦੇ ਆ ਲੈਣ ਵਾਲੇ ਮੇਰੇ ਪਿਤਾ ਦੇ, ਕਿ ਉਹ ਕਰਜ਼ਈ ਨਹੀਂ ਸੀਗੇ, ਉਹਨਾਂ ਦਾ ਹੱਕ ਬਣਦਾ, ਉਹਨਾਂ ਦੇ ਪੈਸੇ ਇੰਨੇ ਬਣਦੇ ਹੈਗੇ। ਉਸ ਤੋਂ ਬਾਅਦ 12 ਨਵੰਬਰ ਤੋਂ ਬਾਅਦ 13 ਨਵੰਬਰ ਨੂੰ ਮੈਂ ਸਾਡੇ ਪਿੰਡ ਦੀ ਪੰਚਾਇਤ ਨੂੰ ਸੱਦਿਆ, ਸਾਰੇ ਮੈਂਬਰਾਂ ਨੂੰ ਸੱਦਿਆ। ਉਹਨਾਂ ਨੂੰ ਮੈਂ ਮੇਰੇ ਡੈਡੀ ਦੀ ਡਾਇਰੀ ਦਿਖਾਈ ਕਿ ਉਹਨਾਂ ਦੀ ਹੱਥ ਲਿਖਤ ਹੈ ਕਿ ਸਾਡੇ ਪੈਸੇ ਬਣਦੇ ਹੈਗੇ। ਉਸ ਤੋਂ ਬਾਅਦ ਫਿਰ ਪੰਚਾਇਤਾਂ ਹੋਈਆਂ, ਕਾਫੀ ਵਾਰ ਹੋਈਆਂ, ਫਿਰ ਦਰਖਾਸਤ ਦਿੱਤੀ ਮੈਂ ਰਾਮੇ ਦਿੱਤੀ, ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਮੈਂ ਬਠਿੰਡੇ ਗਈ, ਉਸ ਤੇ ਗੱਲਬਾਤ ਹੋਈ, ਉੱਥੇ ਹਿਸਾਬ ਕਿਤਾਬ ਲਈ ਇਹਨਾਂ ਨੂੰ ਬੁਲਾਇਆ ਗਿਆ। ਦੋ ਵਾਰ ਇਹ ਕਹਿੰਦੇ ਕਿ ਅੱਜ ਸਾਡੇ ਕੋਲ ਟਾਈਮ ਨਹੀਂ, ਅਸੀਂ ਇਸ ਦਿਨ ਆਵਾਂਗੇ। ਮੈਂ ਉੱਥੋਂ ਜਾ ਕੇ ਮੁੜਦੀ ਰਹੀ। ਫਿਰ ਉੱਥੇ ਗੱਲਬਾਤ ਹੋਈ। ਫਿਰ ਉਸ ਤੋਂ ਬਾਅਦ ਅਸੀਂ DSP Talwandi ਕੋਲ ਗੱਲ ਹੋਈ। ਉੱਥੇ ਉਹਨਾਂ ਨੇ ਸਾਨੂੰ ਇਹ ਚੀਜ਼ ਕਹੀ ਵੀ ਤੁਸੀਂ ਹਿਸਾਬ ਕਿਤਾਬ ਕਰ ਲਓ। ਪੰਚ ਵੀ ਸਾਡੇ ਸਰਪੰਚ ਸੀਗੇ, ਉਹਨਾਂ ਨੂੰ ਵੀ ਇਹ ਕਿਹਾ ਵੀ ਇਹਨਾਂ ਦਾ ਹਿਸਾਬ ਕਿਤਾਬ ਕਰਾਇਆ ਜਾਵੇ 2 ਦਿਨਾਂ ਦੇ ਵਿੱਚ ਵਿੱਚ। ਮੈਂ ਅਗਲੇ ਦਿਨ ਸਰਪੰਚ ਨੂੰ ਫੋਨ ਕੀਤਾ ਕਿ ਇੱਕ ਟਾਈਮ ਦੱਸੋ ਕਿ ਮੈਂ ਹਿਸਾਬ ਲਈ ਤਿਆਰ ਹਾਂ, ਉਹਨਾਂ ਨੂੰ ਟਾਈਮ ਪੁੱਛੋ। ਤੇ ਆੜ੍ਹਤੀ ਨਾਲ ਜਦੋਂ ਗੱਲਬਾਤ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਫਾਰਮ ਲੈ ਕੇ ਆਉਣ ਜਾਂ ਵਹੀ ਲੈ ਕੇ ਆਉਣ, ਕਿ ਇਸ ਤਰ੍ਹਾਂ ਗੱਲ ਨਹੀਂ ਹੋਊਗੀ, ਵਹੀ ਲੈ ਕੇ ਆਉਣ, ਉਸ ਤੇ ਦਿਖਾਉਣ ਤੇ ਮੈਂ ਪੈਸੇ ਦੇਣ ਲਈ ਤਿਆਰ ਹਾਂ। ਉਸ ਸਮੇਂ ਤੇ ਸਾਡੀ ਆਹ ਗੱਲ ਹੋਈ ਸੀਗੀ ਕਿ ਸਾਈਨ ਅੰਗੂਠਾ ਕੋਈ ਦਿਖਾਉਣ, ਪਰ ਸਰਪੰਚ ਨੂੰ ਉਹਨਾਂ ਨੇ ਸਿੱਧਾ ਜਵਾਬ ਦਿੱਤਾ ਕਿ ਸਾਡੇ ਕੋਲ ਤਾਂ ਕਾਪੀ ਹੀ ਹੈ ਤੇ ਵੀ ਕੁੜੀ ਨੂੰ ਇੱਕ ਸਾਡਾ ਮੈਸੇਜ ਲਾ ਦਿਓ ਕਿ ਇੱਕ ਦਰਖਾਸਤ ਉਹਦੇ ਤੇ ਅਸੀਂ ਹੋਰ ਦੇ ਆਏ, ਜਿੱਥੇ ਉਦੋਂ ਕਾਨੂੰਨ ਦੀ ਇੱਕ ਉਹਨਾਂ ਨੇ ਉਲੰਘਣਾ ਕਰਤੀ, ਜਦ ਕਿ DSP ਨੇ ਇਹ ਚੀਜ਼ ਕਹੀ ਸੀ ਕਿ ਜੇ ਮੈਂ ਤੁਹਾਡਾ ਨਿਮੇੜਦਾ ਕਿ ਘਾਟਾ ਵਾਧਾ ਸਹਿ ਲਿਓ, ਪਰ ਤੁਸੀਂ ਨਿਮੇੜ ਲਓ ਇਹ ਚੀਜ਼।
ਉਸ ਤੋਂ ਬਾਅਦ ਫਿਰ ਸਰਪੰਚ ਕਹਿੰਦਾ ਵੀ ਇਸ ਤੋਂ ਬਾਅਦ ਵੀ ਅਸੀਂ, ਸਰਪੰਚ ਨੇ ਵੀ ਸਾਡੇ ਨੇ ਕਿਹਾ ਵੀ ਇਹਦੇ ਬਣਦੇ ਵੀ ਤੁਸੀਂ ਨਿਬੇੜ ਲਓ। ਜਦੋਂ ਕੋਈ ਰਾਹ ਨਹੀਂ ਪਿਆ, ਉਸ ਤੋਂ ਬਾਅਦ ਗੱਲ ਧਰਨੇ ਤੇ ਆਈ ਹੈ। ਫਿਰ ਮੈਂ ਸਟੇਟਮੈਂਟ ਦੀ ਕਾਰਵਾਈ ਕਰਨ ਲਈ ਕਿਹਾ, ਉਹ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਕਿ ਸਾਡੇ ਖਾਤੇ ਦੀ ਇਲੀਗਲ ਉਹਨਾਂ ਨੇ ਸਟੇਟਮੈਂਟ ਕਢਵਾ ਰੱਖੀ ਆ। ਫਿਰ 8 ਮਾਰਚ ਨੂੰ ਜਦੋਂ ਧਰਨਾ ਲੱਗਿਆ ਤੇ ਫਿਰ 12 ਦਾ ਦਿਨ ਤੈਅ ਹੋਇਆ ਹਿਸਾਬ ਕਿਤਾਬ ਲਈ। 8 ਤਰੀਕ ਨੂੰ ਮੈਂ ਮੀਡੀਆ 'ਚ ਵੀ ਇਹ ਗੱਲ ਕਹੀ ਕਿ ਵਹੀ ਹੋਵੇ ਕਿ ਅਸੀਂ ਇੱਥੇ ਬੈਠੇ ਹਾਂ, ਜੇ ਬੰਦੇ ਦਾ ਹਿਸਾਬ ਕਿਤਾਬ ਸਹੀ ਆ, ਕਲੀਅਰ ਆ, ਤਾਂ ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦੱਸੋ ਕਿ ਬੰਦੇ ਨੂੰ ਕਾਹਦੇ ਲਈ ਟਾਈਮ ਲੱਗ ਰਿਹਾ? ਜੇ ਪਿਛਲੇ 5 ਮਹੀਨੇ ਤੋਂ ਅਸੀਂ ਹਿਸਾਬ ਕਿਤਾਬ ਮੰਗ ਰਹੇ ਹਾਂ ਤਾਂ ਵਹੀਆਂ ਤੁਹਾਨੂੰ ਲੱਗਦਾ ਵੀ ਤਿਆਰ ਨਹੀਂ ਹੋਣਗੇ? ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ, ਵਹੀਆਂ ਕਿੱਥੇ ਸੀ ਉਸ ਸਮੇਂ? ਅਸੀਂ ਕਿਹਾ ਵੀ ਅਸੀਂ ਇੱਥੇ ਬੈਠੇ ਹਾਂ 2 ਘੰਟੇ, 4 ਘੰਟੇ, 6 ਘੰਟੇ, ਇੱਕ ਦਿਨ, 2 ਦਿਨ ਅਸੀਂ ਬੈਠੇ ਹਾਂ, ਸਾਡੇ ਨਾਲ ਹਿਸਾਬ ਕਿਤਾਬ ਕੀਤਾ ਜਾਵੇ, ਵਹੀਆਂ ਲੈ ਕੇ ਆਈਆਂ ਜਾਣ। ਵਹੀਆਂ ਨਹੀਂ ਲਿਆਂਦੀਆਂ ਗਈਆਂ। 12 ਤਰੀਕ ਨੂੰ ਜਦੋਂ ਹਿਸਾਬ ਕਿਤਾਬ ਹੋਇਆ, ਅਸੀਂ ਸੀਗੇ, ਅਸੀਂ ਉੱਥੇ 12 ਵਜੇ ਮੰਗ ਕੀਤੀ ਵਹੀਆਂ ਦੀ। ਸਾਡੀ ਇਹਨਾਂ ਨੇ ਕੱਲੀ ਕੱਲੀ ਕਲਮ ਲਿਖ ਲਈ, ਮੇਰੇ ਡੈਡੀ ਦੀ ਡਾਇਰੀ ਚੋਂ ਹਰ ਇੱਕ ਚੀਜ਼ ਕਰਕੇ। 5 ਵਜੇ ਕਹਿੰਦੇ ਅਸੀਂ ਚੱਲੇ ਆ, ਜਿਨ੍ਹਾਂ ਨੇ ਬਹਿਣਾ ਬਹਿ ਜਾਓ ਤੇ ਸਾਨੂੰ ਡੇਢ ਘੰਟਾ ਵਾਂਗੂ ਲੱਗ ਜੂ। ਮੈਂ ਇੱਕ ਚੀਜ਼ ਕਹੀ ਵੀ ਮੈਂ ਉਹਨਾਂ ਦੇ ਪ੍ਰਧਾਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਕਹੀ ਗਏ ਕਲਮ ਲਿਖਾਈ ਚਲੋ, ਮੈਂ ਲਿਖਾਈ ਗਈ, ਤੁਸੀਂ ਕਿਹਾ ਅਸੀਂ ਵੈਰੀਫਾਈ ਕਰਾਵਾਂਗੇ। 12 ਤੋਂ 5 ਦੇ ਵਿੱਚ ਕੀ ਵਹੀਆਂ ਲਿਆਉਣੀਆਂ ਕੋਈ ਵੱਡੀ ਗੱਲ ਸੀਗੀ? ਇੱਥੇ ਹੋਇਆ ਸੀ ਗੀਤਾ ਭਵਨ 'ਚ ਫੈਸਲਾ ਤੇ ਆ ਉਹਨਾਂ ਦੀ ਦੁਕਾਨ 5 ਮਿੰਟ ਦਾ ਰਾਹ ਨਹੀਂ, ਡੇਢ ਘੰਟਾ ਕਾਹਦੇ ਲਈ ਚਾਹੀਦਾ? ਜਦੋਂ ਪਤਾ ਸੀ 12 ਨੂੰ ਹਿਸਾਬ ਕਿਤਾਬ ਹੋਣਾ, ਧਰਨਾ ਲੱਗਿਆ ਸੀ, ਉਹ ਇੱਕ ਗੱਲ ਲਈ ਲੱਗਿਆ ਸੀ। ਉਸ ਤੋਂ ਬਾਅਦ ਜਦੋਂ ਵਹੀ ਤੇ ਸਾਈਨ ਅੰਗੂਠਾ ਨਹੀਂ ਕਰਾਉਂਦੇਗੇ, ਫਿਰ ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਹੈਗਾ ਵੀ ਫਿਰ 3 ਦਿਨਾਂ 'ਚ ਵਹੀ ਤਿਆਰ ਕੀਤੀ ਗਈ। ਸਾਨੂੰ ਇਹ ਸ਼ੱਕ ਪਹਿਲਾਂ ਹੀ ਸੀ। 8 ਤਰੀਕ ਨੂੰ ਮੈਂ ਮੀਡੀਆ 'ਚ ਇਹ ਗੱਲ ਕਹਿਤੀ ਸੀ ਕਿ ਵਹੀ ਤਿਆਰ ਕੀਤੀ ਜਾਊ ਜਦੋਂ ਸਾਈਨ ਅੰਗੂਠਾ ਹੀ ਹੈ ਨਹੀਂਗਾ। ਪਰ ਉਸ ਦਿਨ ਮੈਂ ਵਹੀ ਮੰਨਣ ਲਈ ਤਿਆਰ ਸੀ ਕਿ ਤੁਸੀਂ ਲੈ ਕੇ ਆਓ, ਕਲਮ ਨਾਲ ਕਲਮ ਮਨਾਓ, ਬਾਅਦ ਵਿੱਚ ਵਹੀ ਤਿਆਰ ਕੀਤੀ ਜਾਊ ਤੇ ਅਸੀਂ ਉਹ ਚੀਜ਼ ਤੇ ਯਕੀਨ ਨਹੀਂ ਕਰਾਂਗੇ। ਉਸ ਤੋਂ ਬਾਅਦ 12 ਤਰੀਕ ਨੂੰ ਜਦੋਂ ਅਸੀਂ ਫਿਰ ਉਸ ਤੋਂ ਬਾਅਦ ਅਸੀਂ ਥਾਣੇ ਐਸਐਚਓ ਕੋਲ ਗਏ, ਉਹ ਉੱਥੇ ਨਹੀਂ ਸੀ। ਅਸੀਂ ਕਾਲ ਤੇ ਗੱਲ ਕੀਤੀ ਕਿ ਐਵੇਂ ਕਰਕੇ ਆਹ ਗੱਲ ਹੋਈ ਹੈ, ਵਹੀ ਕੁਛ ਨਹੀਂ ਲੈ ਕੇ ਆਏ ਤੇ ਅਸੀਂ ਘਰੇ ਚੱਲੇ ਆਂਗੇ। ਫਿਰ ਉਸ ਤੋਂ ਬਾਅਦ ਧਰਨੇ ਦੀ ਤਰੀਕ ਅਨਾਉਂਸ ਹੋਈ। ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਕਿ ਅਸੀਂ ਆਪਦੇ ਪੰਚ ਸਰਪੰਚ ਨੂੰ ਨਾਲ ਲੈ ਕੇ ਆਏ, ਉਹਨਾਂ ਦੇ ਪੰਚ ਸਰਪੰਚ, ਉਹਨਾਂ ਦੀ ਜਥੇਬੰਦੀ, ਉਹਨਾਂ ਦੇ ਆੜ੍ਹਤੀ ਐਸੋਸੀਏਸ਼ਨ ਕਿੱਥੇ ਸੀ ਉਸ ਸਮੇਂ? ਕਿ ਉਹਨਾਂ ਨੂੰ ਹਿਸਾਬ ਕਿਤਾਬ ਕਲੀਅਰ ਹੈ? ਜਿਹੜਾ ਵਪਾਰ ਮੰਡਲ ਅੱਜ ਧਰਨੇ ਲਈ ਬੈਠੇ ਹੈਗਾ, ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਕਿ ਉਹਨਾਂ ਨੂੰ ਹਿਸਾਬ ਕਿਤਾਬ ਕਲੀਅਰ ਹੈ, ਉਹਨਾਂ ਨੂੰ ਗੱਲ ਦਾ ਪਤਾ ਹੈ ਵੀ ਕੀ ਗੱਲ ਹੈ। ਮੈਂ 20 ਸਾਲ ਦੀ ਹੋ ਕੇ ਮੈਂ ਕੋਈ ਝੂਠੀ ਦਰਖਾਸਤ ਨਹੀਂ ਦਿੱਤੀ ਕੁੜੀ ਹੋ ਕੇ ਕਿ ਮੇਰੇ ਨਾਲ ਇਹ ਹੋ ਰਿਹਾ, ਮੇਰੇ ਨਾਲ ਉਹ ਹੋ ਰਿਹਾ। ਪੈਸੇ ਦਾ ਲੈਣ ਦੇਣ ਸੀ, ਮੈਂ ਪੈਸੇ ਦਾ ਲੈਣ ਦੇਣ ਹੀ ਰੱਖਿਆ। ਮੇਰੇ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਮੈਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੀ ਹਾਂ। ਮੈਨੂੰ ਉਹ ਚੀਜ਼ ਪ੍ਰੂਫ ਕੀਤੀ ਜਾਵੇ। ਤੇ ਫਿਰ ਘਰ ਘਰ ਫੋਨ ਕੀਤਾ ਜਾ ਰਿਹਾ ਹੈਗਾ ਵੀ ਕੁੜੀ ਦਾ ਸਾਥ ਨਾ ਦਿਓ, ਤੁਸੀਂ ਕਿਉਂ ਧਰਨੇ 'ਚ ਆਏ, ਤੁਸੀਂ ਧਰਨੇ 'ਚ ਕਿਉਂ ਆਏ, ਤੁਸੀਂ ਧਰਨੇ 'ਚ ਨਾ ਆਓ। ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਮੈਂ ਉਸ ਚੀਜ਼ ਤੇ ਵੀ ਚੁੱਪ ਰਹੀ। ਹੁਣ ਫਿਰ ਕੱਲ ਜਥੇਬੰਦੀਆਂ ਨੂੰ ਮੈਂ ਇਸ ਕਹਿ ਕੇ ਮੋੜਤਾ ਕਿ ਇੱਥੋਂ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਕਿਉਂਕਿ ਜਥੇਬੰਦੀਆਂ ਦਾ ਜੋ ਹਾਲ ਚੱਲ ਰਿਹਾ ਹੈਗਾ, ਜੋ ਸੀਐਮ ਨਾਲ ਰੌਲਾ ਚੱਲ ਰਿਹਾ, ਜੋ ਚੀਜ਼ਾਂ ਹੋ ਰਹੀਆਂ ਨੇ, ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਜਥੇਬੰਦੀ ਦਾ ਕੋਈ ਨਾਮ ਬਦਨਾਮ ਹੋਵੇ ਕਿ ਮੇਰੇ, ਕਿਉਂਕਿ ਜੋ ਮੈਨੂੰ ਨਿਆਂ ਚਾਹੀਦਾ, ਮੈਨੂੰ ਰੌਲਾ ਨਹੀਂ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਮੇਰੇ ਪਿਓ ਦਾ ਇਨਸਾਫ ਚਾਹੀਦਾ। ਉਹ ਕਰਜ਼ਈ ਨਹੀਂ ਸੀ, ਉਹ ਫੌਜੀ ਬੰਦਾ ਸੀ, ਉਹ ਉਹਦੇ ਬੱਚਿਆਂ ਲਈ ਮਿਹਨਤ ਕਰਕੇ ਪੈਸੇ ਜੋੜਦਾ ਸੀਗਾ, ਉਹ ਕੋਈ ਕਰਜ਼ੇ ਲਈ ਨਹੀਂ ਸੀ। ਤੇ ਅਸੀਂ ਇੱਥੇ ਕੋਈ, ਮੇਰੇ ਪਿਓ ਦੀ ਡੈਥ ਨੂੰ ਹਜੇ 6 ਮੰਥ ਵੀ ਪੂਰੇ ਨਹੀਂ ਹੋਏ, ਆਹ 28 ਤਰੀਕ ਨੂੰ ਹੋਣਗੇ। ਅਸੀਂ ਇੱਥੇ ਕੋਈ ਪੈਸੇ ਲਈ ਨਹੀਂ ਬੈਠੇ, ਅਸੀਂ ਇਨਸਾਫ ਲਈ ਬੈਠੇ ਹੈਗੇ।
ਮੇਰੇ ਪਿਓ ਦਾ ਮਰੇ ਦਾ ਇਹਨਾਂ ਨੇ ਨਾਰਾ ਲਾਇਆ ਮੁਰਦਾਬਾਦ ਦਾ, ਮੈਨੂੰ ਉਹ ਚੀਜ਼ ਦਾ ਇਨਸਾਫ ਚਾਹੀਦਾ ਹੈਗਾ। ਮੇਰੇ ਤੇ ਇਲਜ਼ਾਮ ਲਾਏ ਕਿ ਮੈਂ ਜਾਨੋਂ ਮਾਰਨ ਦੀ ਧਮਕੀ ਦਿੰਦੇ, ਮੈਨੂੰ ਕਹਿ ਰਹੇ ਤੇਰਾ 15 ਮਿੰਟ 'ਚ ਵੀਜ਼ਾ ਕੈਂਸਲ ਕਰਾ ਦਾਂਗੇ। ਤੁਹਾਨੂੰ ਲੱਗਦਾ ਜੇ ਮੈਂ ਧਰਨੇ ਤੱਕ ਆਈ, ਮੈਂ ਇਹ ਚੀਜ਼ਾਂ ਤੋਂ ਡਰ ਰਹੀ ਹਾਂ? ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ, ਮੈਨੂੰ ਇਨਸਾਫ ਚਾਹੀਦਾ ਹੈ। ਜਿੰਨਾ ਟਾਈਮ ਮੈਨੂੰ ਇਨਸਾਫ ਨਹੀਂ ਮਿਲੂਗਾ, ਮੈਂ ਇੱਥੋਂ ਇੱਕ ਕਦਮ ਵੀ ਪਾਸੇ ਨਹੀਂ ਹੋਊਂਗੀ। ਮੈਂ ਇੱਥੇ ਹੀ ਬੈਠੂ, ਮੇਰਾ ਪੂਰਾ ਪਰਿਵਾਰ ਬੈਠੂ। ਜਥੇਬੰਦੀਆਂ ਨੂੰ ਪਾਸੇ ਕਰਨ ਦਾ ਕਾਰਨ ਇਹੀ ਸੀ, ਮੰਡੀ ਦਾ ਮਾਹੌਲ ਖਰਾਬ ਨਾ ਹੋਵੇ। ਤੇ ਇੱਕ ਕੁੜੀ ਆਪਦੇ ਪਿਓ ਦੇ ਲਈ ਜੰਗ ਲੜ ਰਹੀ ਹੈ। ਮੈਂ ਕੋਈ ਆੜ੍ਹਤੀ ਐਸੋਸੀਏਸ਼ਨ ਨਾਲ ਮੇਰੀ ਕੋਈ ਲੜਾਈ ਨਹੀਂ, ਰਾਮਾ ਮੰਡੀ ਦੇ ਲੋਕਾਂ ਨਾਲ ਮੇਰਾ ਕੋਈ ਵੈਰ ਨਹੀਂ, ਅਸੀਂ ਹੋਰ ਕਿਸੇ ਦੀ ਦੁਕਾਨ ਮੂਹਰੇ ਨਹੀਂ ਧਰਨਾ ਲਾਤਾ। ਜਿਨ੍ਹਾਂ ਦੇ ਮਨ 'ਚ ਇਹ ਆ ਵੀ ਅੱਜ ਅਸੀਂ ਆ ਗਏ, ਕੱਲ ਨੂੰ ਕੋਈ ਹੋਰ ਆ ਜਾਊ, ਤਾਂ ਸਾਡੇ ਕਿਸਾਨਾਂ ਦੇ ਮਨ 'ਚ ਇਹ ਨਹੀਂ ਹੈਗਾ ਕਿ ਸਾਡੇ ਨਾਲ ਹਰੇਕ ਵਾਰੀ ਧੱਕਾ ਹੋਣਾ। ਇਹਨਾਂ ਦਾ ਭਰਾ ਸੀ ਸੱਤਾ, ਪਿੰਡ ਦੇ ਕੋਲ 1.5 ਲੱਖ ਵਾਂਗੂ ਉੱਪਰ ਨੋਟ ਪਏ ਹੈਗੇ ਇਹਨਾਂ ਦੇ ਭਰੇ ਹੋਏ 15-15 ਲੱਖ ਦੇ, 20-20 ਲੱਖ ਦੇ, 1 ਕਰੋੜ ਰੁਪਇਆ ਲੈ ਕੇ ਮਰ ਗਿਆ। ਉਦੋਂ ਇਹਨਾਂ ਦੀ ਐਸੋਸੀਏਸ਼ਨ ਕਿੱਥੇ ਸੀ ਕਿ ਅੱਜ ਜੱਟੋ ਤੁਹਾਡੇ ਨਾਲ ਧੱਕਾ ਹੋਇਆ, ਆ ਜਾਓ ਸਾਡੀ ਦੁਕਾਨ ਤੇ, ਇਹਨਾਂ ਦਾ ਰਿਸ਼ਤਾ ਹੈ ਨਾ ਵੀ ਆ ਜਾਓ, ਅੱਜ ਤੁਹਾਨੂੰ ਅਸੀਂ ਨਿਆਂ ਕਰਦੇ ਹਾਂ। ਉਦੋਂ ਲੋਕ ਕਿੱਥੇ ਸੀਗੇ? ਉਦੋਂ ਕਿਉਂ ਨਹੀਂ ਰਾਮਾ ਮੰਡੀ ਦੀਆਂ ਦੁਕਾਨਾਂ ਬੰਦ ਹੋਈਆਂ? ਗਲਤੀ ਸਾਡੀ ਹੈ ਵੀ ਅਸੀਂ ਚੁੱਪ ਕਰ ਜਾਂਦੇ ਹਾਂ। ਇੱਕ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਜਿੱਥੇ ਅੜ ਗਈ ਉੱਥੇ ਅੜ ਗਈ, ਸਹੀ ਗੱਲ ਤੋਂ ਬਿਨਾਂ ਅਸੀਂ
ਤੁਹਾਡੇ ਕੋਈ ਪੈਸੇ ਦੀ ਡਿਮਾਂਡ ਵੀ ਹੈਗੀ ਇਹਨਾਂ ਕੋਈ? ਕਿੰਨੇ ਲੈਣੇ ਆ ਪੈਸੇ ਇੱਥੇ?
23 ਲੱਖ ਰੁਪਇਆ ਲੈਣਾ।
ਅੱਛਾ। ਹਾਂਜੀ। ਇਹ ਕਹਿੰਦੇ ਆ ਵੀ ਅਸੀਂ 15 ਲੱਖ ਲੈਣਾ, ਇਹ ਕਹਿ ਰਹੇ ਆੜ੍ਹਤੀ ਕਹਿ ਰਹੇ ਆ।
ਹਾਂਜੀ, ਉਹ 15 ਲੱਖ ਰੁਪਇਆ ਕਹਿ ਰਹੇ ਆ ਤੇ ਮੇਰੇ ਡੈਡੀ ਦੀ ਦੱਸਦੇ 1 ਲੱਖ ਰੁਪਇਆ ਤੇ 1,05,000 ਰੁਪਇਆ ਤਨਖਾਹ ਸੀ ਇੱਕ ਮੰਥ ਦੀ। ਫੌਜ ਤੋਂ ਪੈਨਸ਼ਨ ਆਉਂਦੀ ਸੀ, SBI ਦੇ ਵਿੱਚ ਜੌਬ ਕਰਦੇ ਸੀ, 75,000 ਰੁਪਇਆ ਉੱਥੋਂ ਤਨਖਾਹ ਆਉਂਦੀ ਸੀ। ਮੈਂ ਖੁਦ ਕੈਨੇਡਾ 2 ਸਾਲ ਰਹਿ ਕੇ ਆਈ ਹਾਂ, ਮੈਂ ਖੁਦ ਬਾਹਰ ਸੀ, ਮੇਰਾ ਵਧੀਆ ਕੰਮ ਚੱਲਦਾ ਸੀਗਾ। ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ, 5 ਸਾਲਾਂ ਦੇ ਵਿੱਚ ਤੇ ਉਹਨਾਂ ਦੀ ਮਤਲਬ 80 ਲੱਖ ਚੱਲਤ ਹੋ ਗਈ, ਉਹਦੇ ਤੇ ਕੋਈ ਰੇਹ ਸਪਰੇ ਦਾ ਬਿੱਲ ਨਹੀਂਗਾ, 10 ਲੱਖ ਦੀ ਰੇਹ ਸਪਰੇ ਪਾ ਰੱਖੀ ਹੈਗੀ। ਮੈਨੂੰ ਉਹ ਚੀਜ਼ਾਂ ਦੇ ਜਵਾਬ ਚਾਹੀਦੇ ਹੈਗੇ, 80 ਲੱਖ ਸਬੂਤ ਦਿੰਦੇ, ਹਰ ਕਿਤੇ ਹਿਸਾਬ ਤੋਂ ਭੱਜੇ ਹੈਗੇ।
ਸਰ, ਜਿਹੜਾ ਇਹ ਰਾਮਾ ਮੰਡੀ ਅੱਜ ਬੰਦ ਕੀਤੀ ਹੋਈ ਹੈ ਜੀ, ਇਹ ਕੀ ਮੈਟਰ ਹੈ ਸਰ ਇਹ?
ਇਸ ਤਰ੍ਹਾਂ ਹੈ, ਇੱਕ ਜਸਕਰਨ ਸਿੰਘ ਨਾਮ ਦਾ ਜਿਹੜਾ ਹੈਗਾ ਮਲਕਾਣੇ ਤੋਂ ਕੋਈ ਕਿਸਾਨ ਸੀਗਾ, ਇਹ ਫੌਜ ਚੋਂ ਰਿਟਾਇਰ ਸੀਗਾ। ਇਹਦਾ ਕੋਈ ਜਿਹੜਾ ਹੈਗਾ ਰਾਮਾ ਪਿੰਡ ਦੇ ਜਿਹੜੇ ਹੈਗੇ ਆ, ਰਾਮਾ ਮੰਡੀ ਦੇ ਆੜ੍ਹਤੀਏ ਹੈਗੇ ਆ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਹਿਸਾਬ ਕਿਤਾਬ ਚੱਲਦਾ ਸੀਗਾ ਪੁਰਾਣਾ, ਤੇ ਜਿਹਦੇ ਸਬੰਧ ਦੇ ਵਿੱਚ ਹੁਣ ਇਹਦੀ ਜਸਕਰਨ ਸਿੰਘ ਦੀ ਮੌਤ ਹੋ ਗਈ ਤੇ ਇਹਦੀ ਲੜਕੀ ਖੁਸ਼ਪ੍ਰੀਤ ਕੌਰ ਹੈ, ਜਿਹੜੀ ਹੁਣ ਇਹ ਕਲੇਮ ਕਰਦੀ ਹੈ ਵੀ ਇਹਦੇ ਫਾਦਰ ਦਾ ਜਿਹੜਾ ਹੈਗਾ ਰਜਿੰਦਰ ਕੁਮਾਰ ਨੇ ਜਿਹੜਾ ਹੈਗਾ 23 ਲੱਖ ਰੁਪਈਆ ਜਿਹੜਾ ਹੈਗਾ ਦੇਣਾ ਬਣਦਾ ਹੈਗਾ। ਤੇ ਆੜ੍ਹਤੀਏ ਨੂੰ ਜਦੋਂ ਇਸ ਬਾਰੇ ਜਿਹੜਾ ਹੈਗਾ ਬੁਲਾ ਕੇ ਪੁੱਛਿਆ ਗਿਆ ਤਾਂ ਉਹ ਦੱਸਦੇ ਹੈਗੇ ਆ ਵੀ 14 ਲੱਖ ਰੁਪਈਆ ਹਿਸਾਬ ਕਿਤਾਬ ਦਾ ਜਿਹੜਾ ਹੈਗਾ ਜਸਕਰਨ ਸਿੰਘ ਵੱਲ ਵਾਧਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਦੋਨਾਂ ਧਿਰਾਂ ਨੂੰ ਇਕੱਠਾ ਕਰਕੇ ਰਾਜੀਨਾਮਾ ਇਹਨਾਂ ਦੀ ਇਹ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਹਾਲੇ ਤੱਕ ਜਿਹੜਾ ਹੈਗਾ ਕਿਸੇ ਸਿਰੇ ਤੇ ਨਹੀਂ ਚੜਿਆ। ਛੇਤੀ ਹੀ ਜਿਹਦੇ ਰੋਸ ਦੇ ਵਜੋਂ ਖੁਸ਼ਪ੍ਰੀਤ ਕੌਰ ਵਗੈਰਾ ਨੇ ਜਿਹੜਾ ਹੈਗਾ ਇੱਕ ਧਰਨਾ ਲਾਇਆ ਸੀਗਾ ਉਹ ਰਜਿੰਦਰ ਕੁਮਾਰ ਦੀ ਦੁਕਾਨ ਦੇ ਕੋਲ, ਜਿਹਦੇ ਸਬੰਧ 'ਚ ਦੋਨੋਂ ਧਿਰਾਂ ਜਿਹੜੀਆਂ ਹੈਗੀਆਂ ਫਿਰ ਆਪਸ ਚ ਆਹਮਣੇ ਸਾਹਮਣੇ ਜਿਹੜਾ ਹੈਗਾ ਧਰਨਾ ਲਾ ਕੇ ਬਹਿ ਗਈਆਂ ਸੀਗੀਆਂ। ਰਜਿੰਦਰ ਕੁਮਾਰ ਦੇ ਨਾਲ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੇ ਲੋਕ ਜਿਹੜੇ ਹੈਗੇ ਆ, ਉਹ ਧਰਨਾ ਲਾ ਕੇ ਬਹਿ ਗਏ ਸੀਗੇ ਤੇ ਇਸ ਦੇ ਰੋਸ ਵਜੋਂ ਵੀ ਇਹਨਾਂ ਦੀ ਕੋਈ ਗੱਲਬਾਤ ਸਿਰੇ ਨਹੀਂ ਚੜ੍ਹੀ। ਇਸ ਦੇ ਰੋਸ ਵਜੋਂ ਹੀ ਅੱਜ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਬੰਦ ਕਾਲ ਦਾ ਸੱਦਾ ਦਿੱਤਾ ਹੈ ਤੇ ਜਿਹੜਾ ਇਹ ਦੋਨੋਂ ਧਿਰਾਂ ਨੂੰ ਮੈਂ ਜਿਹੜਾ ਹੈਗਾ ਬੁਲਾਇਆ ਹੈਗਾ ਤੇ ਛੇਤੀ ਇਹਨੂੰ ਜਿਹੜਾ ਹੈਗਾ ਹੱਲ ਕਰ ਲਿਆ ਜਾਊ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।